ਉਹ ਉਹਦੇ 'ਚ ਕੀ ਪਾਉਂਦੇ ਸੀ, ਉਹ ਗਿੱਲਾ ਆਟਾ ਪਾਉਂਦੇ ਸੀਗੇ, ਸੇਵੀਆਂ ਨਿਕਲ ਕੇ ਬਾਹਰ ਆ ਜਾਂਦੀ ਸੀ। ਫਿਰ ਮੈਨੂੰ ਉਹਦਾ ਪ੍ਰੋਸੀਜਰ ਦੇਖ ਕੇ ਮੇਰੇ ਦਿਮਾਗ 'ਚ ਉਸੇ ਟਾਈਮ ਇੱਕ ਆਇਆ ਕਿ ਜੇ ਸੇਵੀਆਂ ਨਿਕਲ ਸਕਦੀਆਂ, ਇੰਨਾ ਹਾਰਡ ਮਟੀਰੀਅਲ ਨਿਕਲ ਸਕਦਾ, ਤਾਂ ਮੇਰੀ ਗੋਬਰ ਦੀ ਲੱਕੜੀ ਵੀ ਬਣ ਸਕਦੀ ਹੈ। ਮਸ਼ੀਨ ਜੀ ਸਾਰੀ ਪੰਤਾਲੀ ਹਜ਼ਾਰ ਦੀ ਮਸ਼ੀਨ ਹੈ। ਇਹਦੇ 'ਚ ਪੰਜ H P three phase motor ਹੈ, ਘੰਟੇ 'ਚ ਦੋ ਕੁਇੰਟਲ ਮਾਲ ਬਣਾਉਂਦੀ ਹੈ। ਪੰਤਾਲੀ ਹਜ਼ਾਰ ਦੇ ਉੱਪਰ ਅਠਾਰਾਂ ਟਕਾ ਜੀ ਐਸ ਟੀ ਹੈ, ਤਰਵੰਜਾ ਹਜ਼ਾਰ ਇੱਕ ਸੌ ਦੀ ਮਸ਼ੀਨ ਹੈ ਟੋਟਲ। ਇਹ ਮਸ਼ੀਨ ਦੀ ਵਰਕਿੰਗ ਅਸੀਂ ਹੁਣ ਤੁਹਾਨੂੰ ਦਿਖਾਵਾਂਗੇ। ਇਹ ਮਸ਼ੀਨ ਕੀ ਕਰੂਗੀ? ਗੋਬਰ ਤੋਂ ਪਾਣੀ ਅੱਡ ਕਰੂਗੀ, ਚੂਰਾ ਅੱਡ ਕਰੂਗੀ। ਇਹਨੂੰ ਡੀਵਾਟਰਿੰਗ ਮਸ਼ੀਨ ਕਹਿੰਦੇ ਆ। ਇਹ ਮਸ਼ੀਨ ਕੀ ਕਰਦੀ ਹੈ? ਅਸੀਂ ਜੇ ਇਹਦੇ 'ਚ ਪਾਣੀ ਵਰਗਾ ਗੋਬਰ ਪਾਵਾਂਗੇ, ਪਾਣੀ ਵਰਗਾ ਗੋਬਰ ਬਿਲਕੁਲ ਜਿਵੇਂ ਸਲਰੀ ਹੁੰਦੀ ਹੈ ਨਾ, ਜਿਵੇਂ ਗੋਬਰ ਦਾ ਮਤਲਬ ਬਿਲਕੁਲ ਲਿਕੁਇਡ ਫਾਰਮ ਹੁੰਦੀ ਹੈ, ਉਹ ਪਾਣੀ ਵਰਗਾ ਗੋਬਰ ਪਾਵਾਂਗੇ। ਹੁਣ ਤੁਸੀਂ ਦੇਖਿਓ, ਇਹਨੇ ਪਾਣੀ ਅੱਡ ਕਰ ਪਾਣੀ ਅੱਡ ਕਰ ਦੇਣਾ, ਚੂਰਾ ਅੱਡ ਕਰ ਦੇਣਾ। ਜੇ ਭਾਜੀ ਅੱਜ ਕੱਲ੍ਹ ਅੱਜ ਕੱਲ੍ਹ ਜੋ ਮੇਰਾ ਦੌਰ ਚੱਲ ਰਿਹਾ, ਮੇਰਾ ਬਾਹਰ ਤੋਂ ਵੀ ਬਹੁਤ ਵਧੀਆ। ਮੈਂ ਇਸ ਟਾਈਮ ਇੰਨੀਆਂ ਮਸ਼ੀਨਾਂ ਬਣਾ ਰਿਹਾ ਕਿ ਮੇਰੇ ਕੋਲ ਡਿਮਾਂਡ ਨਹੀਂ ਪੂਰੀ ਹੁੰਦੀ। ਹਰੇਕ ਆਲ ਓਵਰ ਇੰਡੀਆ ਗਊਸ਼ਾਲਾ ਦੀ ਡਿਮਾਂਡ ਹੈ ਕਿ ਮੈਂ ਮਤਲਬ ਅੱਜ ਵੀ ਮੈਨੂੰ ਕੋਈ ਕਹੇ, ਮੈਂ ਮਸ਼ੀਨਾਂ ਬੁੱਕ ਕਰਦਾ ਅਤੇ ਪਹਿਲਾਂ ਬੁੱਕ ਕਰਦਾ, ਇੱਕ ਹਫ਼ਤੇ ਦੀ ਬੁਕਿੰਗ ਲੈਂਦਾ, ਫਿਰ ਮੈਂ ਮਸ਼ੀਨ ਦਿੰਦਾ ਉਹਨਾਂ ਨੂੰ। ਮੇਰਾ ਪੰਜਾਬ 'ਚ ਬਹੁਤ ਮਸ਼ਹੂਰ ਜਨਰੇਟਰ ਹੈ, ਟਰੈਕਟਰ ਆਪਰੇਟਡ ਜਨਰੇਟਰ ਹੈ, ਪੀ ਟੀ ਓ ਜਨਰੇਟਰ। ਦੁਨੀਆ ਦਾ ਸਭ ਤੋਂ ਘੱਟ ਤੇਲ ਖਾਣ ਵਾਲਾ ਜਨਰੇਟਰ ਆਪਣਾ ਹੈ। ਮਤਲਬ ਕਿ ਤੁਸੀਂ ਭਾਵੇਂ ਜਨਰੇਟਰ ਕਿਸੇ ਵੀ ਕੰਪਨੀ ਦਾ ਲਾ ਲਓ, ਉਹਦੇ ਬਰਾਬਰ ਲਾਉਂਗੇ, ਮੇਰਾ ਸਭ ਤੋਂ ਘੱਟ ਤੇਲ ਖਾਊਗਾ।
ਦਾ ਸਵਾਗਤ ਹੈ, ਮੈਂ ਹਾਂ ਦਮਨਪ੍ਰੀਤ ਸਿੰਘ। ਦੋਸਤੋ, ਗੱਲ ਕਰਦੇ ਹਾਂ ਗੋਬਰ ਦੀ। ਪੁਰਾਣੇ ਜ਼ਮਾਨੇ 'ਚ ਗੋਬਰ ਦਾ ਜਿਹੜਾ ਕਿ ਲੇਪਣ ਦੇ ਕੰਮ ਆਉਂਦਾ ਸੀ, ਜਿਹੜੇ ਕਿ ਘਰ ਦੀ ਕੰਧਾਂ ਨੂੰ ਪੱਕਾ ਕਰਨ ਦੇ ਕੰਮ ਆਉਂਦਾ ਸੀਗਾ, ਜਾਂ ਤੇ ਉਹਦੇ ਕੰਡੇ ਬੁਲਾਏ ਜਾਂਦੇ ਸੀਗੇ ਜਾਂ ਤੇ ਉਹਨੂੰ ਚੂਲੇ ਦੇ ਕੰਮ ਆਉਂਦਾ ਸੀਗਾ। ਲੇਕਿਨ ਆਹ ਤੁਸੀਂ ਲੱਕੜ ਦੇਖ ਰਹੇ ਹੋ, ਇਹ ਲੱਕੜ ਨਹੀਂ ਹੈ, ਇਹ ਗੋਲੇ ਇਹ ਗੋਬਰ ਦੀ ਬਣਾਈ ਹੋਈ ਇੱਕ ਲੱਕੜ ਹੈ, ਜਿਹੜੇ ਕਿ ਇੱਕ ਮਸ਼ੀਨ ਬਣਾ ਕੇ ਸਨੀ ਇੰਜੀਨੀਅਰਸ ਨੇ ਬਣਾਈ ਹੈ। ਸਾਡੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ, ਇੱਕ ਉਹਨਾਂ ਨੇ ਮਸ਼ੀਨ ਬਣਾਈ ਹੈ ਜਿਹਦੇ ਨਾਲ ਇੱਕ ਲੱਕੜ ਲੱਕੜ ਬਣਾ ਕਰ ਜਿਹੜਾ ਕਿ ਯੂਜ਼ ਇੱਕ ਨਵੇਂ ਗੋਬਰ ਦਾ ਕਿੱਦਾਂ ਦਾ ਯੂਜ਼ ਕੀਤਾ ਜਾ ਰਿਹਾ ਹੈ, ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਲੱਕੜ ਬਣਾ ਕੇ ਸਾਡੇ ਨਾਲ ਇੱਥੇ ਕਾਰਤਿਕ ਜੀ ਮੌਜੂਦ ਨੇ, ਜਿਨ੍ਹਾਂ ਨੇ ਇਹ ਲੱਕੜ ਬਣਾ ਕੇ, ਇਹ ਮੋਟ ਇਹ ਮਸ਼ੀਨ ਬਣਾ ਕੇ ਜਿਹੜਾ ਕਿ ਨਵਾਂ ਇੱਕ ਜਿਹੜਾ ਗੋਬਰ ਨੂੰ ਇੱਕ ਰੁੱਖ ਦਿੱਤਾ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਾਣਾਂਗੇ। ਸਨੀ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
Thank you sir.
ਤੇ ਇਹ ਕਿੱਦਾਂ ਤੁਹਾਡੇ ਕੋਲ ਆਈਡੀਆ ਆਇਆ ਇਹ ਮਸ਼ੀਨ ਬਣਾਉਣ ਦਾ ਜਾਂ?
ਸਰ, ਅਸੀਂ ਮੇਰਾ ਬੇਸਿਕਲੀ ਕੰਮ ਸੀਗਾ ਟੋਕੇ ਮਸ਼ੀਨ ਦਾ। ਟੋਕਾ ਮਸ਼ੀਨ ਦੀ ਅਸੀਂ ਡਿਲੀਵਰੀ ਦੇਣ ਗਏ ਸੀਗੇ ਕਿਸੇ ਗਊਸ਼ਾਲਾ 'ਚ, ਅਤੇ ਮੈਂ ਉੱਥੇ ਦੇਖਿਆ ਸੀ ਗੋਬਰ ਬਹੁਤ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ, ਲੋਕੀ ਟਰਾਲੀਆਂ ਪੈਸੇ ਦੇ ਕੇ ਟਰਾਲੀਆਂ 'ਚ ਵੇਚ ਰਹੇ ਨੇ ਗੋਬਰ ਨੂੰ। ਉਹਨਾਂ ਨੂੰ ਮਤਲਬ ਪੈਸੇ ਚੁਕਾਉਣੇ ਪੈਂਦੇ ਸੀਗੇ, ਪੈਸੇ ਦੇਣੇ ਪੈਂਦੇ ਸੀ ਗੋਬਰ ਚੱਕਣ ਵਾਸਤੇ। ਐਜ਼ ਅ ਵੇਸਟ ਮਟੀਰੀਅਲ ਸੀਗਾ ਰੱਖਣ ਦੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪ੍ਰੋਬਲਮ ਬਹੁਤ ਹੈ ਗਊਸ਼ਾਲਾ 'ਚ। ਅਤੇ ਮੈਂ ਉਹਦੇ 'ਚ ਦੇਖਿਆ, ਉੱਥੇ ਇੱਕ ਸੇਵੀਆਂ ਮਤਲਬ ਆਟੇ ਤੋਂ ਸੇਵੀਆਂ ਵੱਟਣ ਵਾਲੀ ਮਸ਼ੀਨ ਵਾਲੀ ਕੋਈ ਆਇਆ ਹੋਇਆ ਸੀਗਾ ਉੱਥੇ। ਮੈਂ ਦੇਖ ਲਿਆ ਸੀਗਾ ਕਿ ਮਸ਼ੀਨਰੀ ਮੈਂ ਬੜੇ ਗੌਰ ਨਾਲ ਦੇਖੀ ਕਿ ਬਈ ਇਹਦਾ ਕੀ ਪ੍ਰੋਸੈਸ ਹੋ ਰਿਹਾ। ਉਹ ਉਹਦੇ 'ਚ ਕੀ ਪਾਉਂਦੇ ਸੀ, ਉਹ ਗਿੱਲਾ ਆਟਾ ਪਾਉਂਦੇ ਸੀਗੇ, ਸੇਵੀਆਂ ਨਿਕਲ ਕੇ ਬਾਹਰ ਆ ਜਾਂਦੀ ਸੀ। ਫਿਰ ਮੈਨੂੰ ਉਹਦਾ ਪ੍ਰੋਸੀਜਰ ਦੇਖ ਕੇ ਮੇਰੇ ਦਿਮਾਗ 'ਚ ਉਸੇ ਟਾਈਮ ਇੱਕ ਆਇਆ ਕਿ ਜੇ ਸੇਵੀਆਂ ਨਿਕਲ ਸਕਦੀਆਂ, ਇੰਨਾ ਹਾਰਡ ਮਟੀਰੀਅਲ ਨਿਕਲ ਸਕਦਾ, ਤਾਂ ਮੇਰੀ ਗੋਬਰ ਦੀ ਲੱਕੜੀ ਵੀ ਬਣ ਸਕਦੀ ਹੈ, ਪਾਥੀਆਂ ਤਾਂ ਬਣਦੀ ਹੀ ਹੈ।
ਹੁਣ ਅੱਜ ਕੱਲ੍ਹ ਪਾਥੀਆਂ ਵਾਸਤੇ ਪਹਿਲਾਂ ਤਾਂ ਆਪਣੀ ਮਾਤਾਵਾਂ ਭੈਣਾਂ ਕਰ ਲੈਂਦੇ ਸੀ ਕੰਮ ਥੋੜ੍ਹਾ ਬਹੁਤਾ ਕਿ ਪਾਥੀਆਂ ਪੱਥ ਦਿੰਦੀ ਸੀ। ਅੱਜ ਕੱਲ੍ਹ ਤਾਂ ਗੋਬਰ ਨੂੰ ਕੋਈ ਟੱਚ ਹੀ ਨਹੀਂ ਕਰਨਾ ਚਾਹੁੰਦਾ, ਅਤੇ ਉਸ ਕਰਕੇ ਮੈਂ ਇਹ ਮਸ਼ੀਨ ਬਣਾਈ। ਮੈਂ ਕਿਹਾ ਇਹ ਲੋਕਾਂ ਵਾਸਤੇ ਬਹੁਤ ਵਧੀਆ ਰੂਪ ਹੋਏਗਾ ਇੱਕ ਤਰ੍ਹਾਂ ਦਾ ਇਹ ਮਸ਼ੀਨ ਵਾਸਤੇ ਕਿ ਉਹਨਾਂ ਨੂੰ ਲਗਾਉਣ ਦੀ ਵੀ ਕੋਈ ਪ੍ਰੋਬਲਮ ਨਹੀਂ ਹੋਣੀ ਅਤੇ ਨਾਲੇ ਗੋਬਰ ਆਪਣਾ ਯੂਜ਼ ਹੋਊਗਾ ਐਜ਼ ਅ ਵੇਸਟ ਮਟੀਰੀਅਲ ਅਤੇ ਕਿਤੇ ਵੀ ਜਾ ਸਕਦਾ।
ਕਿੰਨਾ ਕੁ ਟਾਈਮ ਲੱਗ ਗਿਆ ਤੁਹਾਨੂੰ ਇਹ ਮਸ਼ੀਨ ਬਣਾਉਣ 'ਚ?
ਸਰ, ਮੈਨੂੰ ਘੱਟੋ ਘੱਟ ਤਿੰਨ ਮਹੀਨੇ ਲੱਗੇ ਆ ਇਸ ਮਸ਼ੀਨ ਨੂੰ ਬਣਾਉਣ 'ਚ, ਅਤੇ ਮੈਂ ਇਹਦੇ ਡਿਫਰੈਂਟ ਡਿਫਰੈਂਟ ਟਰਾਇਲਸ ਕੀਤੇ ਸੀਗੇ। ਮੈਂ ਇਸ ਮਸ਼ੀਨ ਨੂੰ ਦੇਖਿਆ ਕਿ ਮੈਂ ਕਿੰਨੀ ਕੁ ਲੱਕੜੀ ਬਣਾ ਸਕਦਾ ਅਤੇ ਕਿੰਨੀ ਕੁ ਲੈਂਥ ਦੀ ਬਣਾ ਸਕਦਾ ਕਿ ਇਹ ਟੁੱਟੇ ਨਾ ਜੇ ਇੱਕ ਵਾਰ ਬਣ ਜੇ। ਅਤੇ ਮੈਂ ਹੁਣ ਇਸ ਟਾਈਮ ਢਾਈ ਇੰਚ ਲੰਬੀ, ਤਿੰਨ ਇੰਚ ਚੌੜੀ, ਵਿੱਚ ਇੱਕ ਇੱਕ ਇੰਚ ਦਾ ਹੋਲ, ਅਸੀਂ ਇੰਨੀ ਕੁ ਲੰਬੀ ਬਣਾ ਰਹੇ ਹਾਂ। ਇਹਦੇ 'ਚ ਇੰਨੀ ਸਟਰੈਂਥ ਇੰਨੀ ਹੈ ਕਿ ਇਹ ਦੋ ਇੱਕ ਵਾਰ ਜੇ ਹਾਰਡ ਹੋ ਗਈ, ਦੁਬਾਰਾ ਟੁੱਟੇਗੀ ਨਹੀਂ।
ਅਗਰ ਗੱਲ ਕੀਤੀ ਜਾਵੇ ਕੋਸਟਿੰਗ ਦੀ, ਤੇ ਕੀ ਕੋਸਟਿੰਗ ਰੱਖੀ ਹੈ ਤੁਸੀਂ ਇਸ ਮਸ਼ੀਨ ਦੀ?
ਮਸ਼ੀਨ ਜੀ ਸਾਰੀ ਪੰਤਾਲੀ ਹਜ਼ਾਰ ਦੀ ਮਸ਼ੀਨ ਹੈ। ਇਹਦੇ 'ਚ ਪੰਜ H P three phase motor ਹੈ, ਘੰਟੇ 'ਚ ਦੋ ਕੁਇੰਟਲ ਮਾਲ ਬਣਾਉਂਦੀ ਹੈ। ਪੰਤਾਲੀ ਹਜ਼ਾਰ ਦੇ ਉੱਪਰ ਅਠਾਰਾਂ ਟਕਾ ਜੀ ਐਸ ਟੀ ਹੈ। ਤਰਵੰਜਾ ਹਜ਼ਾਰ ਇੱਕ ਸੌ ਦੀ ਮਸ਼ੀਨ ਹੈ ਟੋਟਲ।
ਅੱਛਾ, ਤੇ ਹੋਰ ਵੀ ਤੁਸੀਂ ਇਹੋ ਜਿਹੀ ਕੋਈ ਮਸ਼ੀਨ ਬਣਾਈ ਹੈ ਜਿਹੜੇ ਕਿ ਲੋਕਾਂ ਦੇ ਕੰਮ ਆ ਸਕਦੀ ਹੈ?
ਦੇਖੋ ਜੀ, ਜਦੋਂ ਅਸੀਂ ਇਹ ਮਸ਼ੀਨ ਜਾਣੀ ਸ਼ੁਰੂ ਹੋਈ ਹੈ ਗਊਸ਼ਾਲਾ 'ਚ, ਜਿਨ੍ਹਾਂ ਕੋਲ ਤਾਂ ਪੰਜਾਹ ਸੱਠ ਪਸ਼ੂ ਨੇ ਉਹਨਾਂ ਵਾਸਤੇ ਸਫੀਸ਼ੀਐਂਟ ਹੈ ਮਸ਼ੀਨ। ਅਗਲੇ ਕਹਿੰਦੇ ਕਿ ਚਲੋ ਅਸੀਂ ਬਣਾਇਆ, ਵੇਚ ਲਿਆ, ਠੀਕ ਹੈ। ਹੁਣ ਜਿਨ੍ਹਾਂ ਕੋਲ ਪੰਜ ਸੌ ਤੋਂ ਲੈ ਕੇ ਹਜ਼ਾਰ ਗਊਆਂ ਨੇ, ਹੁਣ ਉਹਨਾਂ ਕੋਲ ਦਿਨ ਦਾ ਗੋਬਰ ਬਹੁਤ ਹੋ ਜਾਂਦਾ। ਉਹ ਕਹਿੰਦੇ ਕਿ ਸਾਨੂੰ ਕੋਈ ਗੋਬਰ ਤੋਂ ਗੋਬਰ ਨੂੰ ਸੁਕਾਉਣ ਵਾਲੀ ਮਸ਼ੀਨ ਵੀ ਬਣਾਓ ਕਿ ਗੋਬਰ ਨੂੰ ਤੁਰੰਤ ਡਰਾਈ ਕਰੇ, ਅਸੀਂ ਨਾਲ ਦੀਆਂ ਲੱਕੜ ਬਣਾਈਏ। ਅਤੇ ਅਸੀਂ ਇੱਕ ਮਸ਼ੀਨ ਬਣਾਈ ਹੈ ਗੋਬਰ ਨੂੰ ਡਰਾਈ ਕਰਨ ਵਾਲੀ ਮਸ਼ੀਨ। ਇਹ ਮਸ਼ੀਨ ਦੀ ਵਰਕਿੰਗ ਅਸੀਂ ਹੁਣ ਤੁਹਾਨੂੰ ਦਿਖਾਵਾਂਗੇ। ਇਹ ਮਸ਼ੀਨ ਕੀ ਕਰੂਗੀ? ਗੋਬਰ ਤੋਂ ਪਾਣੀ ਅੱਡ ਕਰੂਗੀ, ਚੂਰਾ ਅੱਡ ਕਰੂਗੀ। ਇਹਨੂੰ ਡੀ ਵਾਟਰਿੰਗ ਮਸ਼ੀਨ ਕਹਿੰਦੇ ਆ। ਇਹ ਮਸ਼ੀਨ ਕੀ ਕਰਦੀ ਹੈ? ਅਸੀਂ ਜੇ ਇਹਦੇ 'ਚ ਪਾਣੀ ਵਰਗਾ ਗੋਬਰ ਪਾਵਾਂਗੇ, ਪਾਣੀ ਵਰਗਾ ਗੋਬਰ ਬਿਲਕੁਲ ਜਿਵੇਂ ਸਲਰੀ ਹੁੰਦੀ ਹੈ ਨਾ, ਜਿਵੇਂ ਗੋਬਰ ਦਾ ਮਤਲਬ ਬਿਲਕੁਲ ਲਿਕੁਇਡ ਫਾਰਮ ਹੁੰਦੀ ਹੈ, ਉਹ ਪਾਣੀ ਵਰਗਾ ਗੋਬਰ ਪਾਵਾਂਗੇ। ਹੁਣ ਤੁਸੀਂ ਦੇਖਿਓ, ਇਹਨੇ ਪਾਣੀ ਅੱਡ ਕਰ ਪਾਣੀ ਅੱਡ ਕਰ ਦੇਣਾ, ਚੂਰਾ ਅੱਡ ਕਰ ਦੇਣਾ ਨੀਚੇ ਵੀ ਕਰ। ਤੇ ਇਹਦੇ 'ਚ ਕੀ ਹੁੰਦਾ ਹੈ? ਇਹ ਜਿਹੜਾ ਪਾਣੀ ਹੈ, ਇਹ ਪਾਣੀ ਇੱਕ ਅਨਾਰ ਦੇ ਜੂਸ ਵਰਗਾ ਹੁੰਦਾ, ਜਿਵੇਂ ਆਪਾਂ ਆਪਾਂ ਬੰਦੇ ਅਨਾਰ ਦਾ ਜੂਸ ਪੀਂਦੇ ਹਾਂ। ਇਹ ਖੇਤਾਂ ਵਾਸਤੇ ਅਨਾਰ ਦਾ ਜੂਸ ਹੈ। ਇਹਦੀ ਆਪਾਂ ਯੂਰੀਆ ਜਗ੍ਹਾ ਸਪਰੇਅ ਕਰ ਸਕਦੇ ਹਾਂ, ਨਾ ਤਾਂ ਆਪਣੇ ਖੇਤ ਨੂੰ ਕੀੜਾ ਲੱਗੂਗਾ ਅਤੇ ਉਹਨਾਂ ਦੀ ਇਹ ਇੱਕ ਤਰ੍ਹਾਂ ਦੀ ਲਿਕੁਇਡ ਖਾਦ ਦਾ ਵੀ ਕੰਮ ਕਰੂਗਾ ਅਤੇ ਉਹਨਾਂ ਦੀ ਪੌਦ ਨੂੰ ਗਰੋਥ ਮਿਲੂਗੀ ਬਹੁਤ ਵਧੀਆ, ਨਿਊਟ੍ਰੀਸ਼ਨ ਬਹੁਤ ਹੈ ਇਸ ਪਾਣੀ 'ਚ। ਨਾਲੇ ਹੁਣ ਜਿਹੜਾ ਇਹ ਚੂਰਾ ਨਿਕਲ ਰਿਹਾ, ਇਹਦੇ 'ਚ ਪੰਦਰਾਂ ਪਰਸੈਂਟ ਮੋਇਸਚਰ ਹੈ। ਇਹਦੀ ਆਪਾਂ ਵਰਮੀ ਕੰਪੋਸਟ ਖਾਦ ਬਣਾ ਪਾ ਬਣਾ ਸਕਦੇ ਹਾਂ ਇਹਦੇ 'ਚ ਬੈਕਟੀਰੀਆ ਪਾ ਕੇ। ਅਤੇ ਇਹ ਆਪਣਾ U P, M P, Chhattisgarh, Bihar, Kerala, south 'ਚ, ਤਾਮਿਲਨਾਡੂ ਵਗੈਰਾ ਆਪਣੇ ਬਹੁਤ ਹੌਟ ਸੈਲਿੰਗ ਆਈਟਮ ਹੈ ਇਹ। ਅਤੇ ਉੱਥੇ ਲੋਕਾਂ ਨੂੰ ਆਪਣੇ ਆਪਣੇ ਤੋਂ ਜ਼ਿਆਦਾ ਨੌਲੇਜ ਹੈ ਕਿ ਅਸੀਂ ਖੇਤੀ ਨੂੰ ਕਿਵੇਂ ਬਚਾ ਸਕਦੇ ਹਾਂ, ਅਤੇ ਜੋ ਕਿ ਇਹ ਜਾਗਰੂਕਤਾ ਅਸੀਂ ਆਪਣੇ ਪੰਜਾਬ 'ਚ ਦੇਣਾ ਚਾਹੁੰਦੇ ਹਾਂ ਕਿ ਆਪਣੇ ਪੰਜਾਬੀਆਂ ਨੂੰ ਵੀ ਪਤਾ ਲੱਗੇ ਕਿ ਇਹੋ ਜਿਹੀ ਵੀ ਕੋਈ ਚੀਜ਼ ਹੋ ਰਹੀ ਹੈ। ਅਤੇ ਅਸੀਂ ਗੋਬਰ ਤੋਂ ਅਸੀਂ ਬਹੁਤ ਗੋਬਰ 'ਚ ਸੋਨਾ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਸ ਇਹ ਲਾ ਲਓ।
ਇਹ ਜੇ ਗੱਲ ਕੀਤੀ ਜਾਵੇ, ਇਹਦਾ ਗੋਬਰ ਦਾ ਪੂਰੇ ਤਰੀਕੇ ਨਾਲ ਹੀ ਯੂਜ਼ ਹੋਇਆ ਜਾ ਰਿਹਾ, ਇਸ 'ਚ ਕੋਈ ਵੇਸਟ ਮਟੀਰੀਅਲ?
ਕੋਈ ਵੇਸਟ ਮਟੀਰੀਅਲ ਨਹੀਂ ਜੀ। ਗੋਬਰ ਇੱਕ ਐਸੀ ਆਈਟਮ ਹੈ ਅੱਜ ਦੇ ਟਾਈਮ 'ਚ ਕਿ ਗੋਬਰ ਇਸ ਟਾਈਮ ਮੇਰਾ ਪੰਜ ਰੁਪਏ ਛੇ ਰੁਪਏ ਕਿਲੋ ਆਰਾਮ ਨਾਲ ਵਿਕ ਰਿਹਾ, ਚਾਹੇ ਲੱਕੜ ਬਣਾ ਕੇ ਵੇਚੋ, ਚਾਹੇ ਖਾਦ ਬਣਾ ਕੇ ਵੇਚੋ।
ਇਹ ਲੱਕੜ ਬਣਾ ਕੇ ਵੇਚਣ ਦਾ ਜਿਹੜਾ ਆਈਡੀਆ ਆਇਆ ਤੁਹਾਡੇ ਦਿਮਾਗ 'ਚ, ਕਿ ਇਸ 'ਚ ਪੋਲਿਊਸ਼ਨ ਵੀ ਹੋ ਸਕਦਾ ਹੈ ਜਾਂ ਕਿੱਦਾਂ?
ਸਰ, ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ ਵਿੱਚ ਪੋਲਿਊਸ਼ਨ ਨਹੀਂ ਹੁੰਦਾ। ਹੁੰਦਾ ਹੈ, ਧੂੰਆਂ ਆਉਂਦਾ ਹੈ, ਸਭ ਕੁਛ ਹੁੰਦਾ, ਬਟ ਆਪਾਂ ਤੁਹਾਨੂੰ ਇਹ ਗੱਲ ਕਵਾਂਗੇ ਕਿ ਜਿਹੜਾ ਗੋਬਰ ਹੈ ਨਾ, ਇਹਦੇ 'ਚ ਜਿਹੜਾ ਬਾਇਓ ਪ੍ਰੋਡਕਟ ਹੈ ਗੋਬਰ ਦੇ ਵਿੱਚ, ਇਹਦੇ 'ਚ ਇਹ ਇਹ ਚੀਜ਼ ਹੈ ਕਿ ਇਹ ਲੱਕੜ ਨਾਲੋਂ ਘੱਟ ਕ- ਮਤਲਬ ਇਨਵਾਇਰਮੈਂਟ ਨੂੰ ਲੱਕੜ ਨਾਲੋਂ ਘੱਟ ਉਹ ਕਰਦਾ, ਮਤਲਬ ਪ੍ਰੋਬਲਮ ਨਹੀਂ ਕਰਦਾ ਆਪਣੇ ਇਨਵਾਇਰਮੈਂਟ 'ਚ। ਲੱਕੜ ਨਾਲੋਂ ਲੱਕੜ 'ਚ ਲੱਕੜ 'ਚ ਜ਼ਿਆਦਾ ਪ੍ਰਦੂਸ਼ਣ ਹੁੰਦੀ ਹੈ ਐਜ਼ ਕੰਪੇਅਰ ਟੂ ਗੋਬਰ ਦੀ ਲੱਕੜੀ ਨਾਲੋਂ। ਇਹ ਇੱਕ ਬਾਇਓ ਪ੍ਰੋਡਕਟ ਹੈ ਅਤੇ ਹਰ ਇੱਕ ਜਗ੍ਹਾ ਯੂਜ਼ੇਜ ਹੈ ਇਹਦੀ, ਕੋਈ ਦਿੱਕਤ ਨਹੀਂ ਹੈ।
ਇੱਕ ਗੱਲ ਕੀਤੀ ਜਾਵੇ, ਪੰਜਾਬ ਦੇ ਅੰਦਰ ਕੀ ਹੁੰਦਾ ਹੈ ਕਿ ਬਾਰ੍ਹਵੀਂ ਪਾਸ ਹੁੰਦੇ ਹੀ ਬੱਚਾ ਸੋਚਦਾ ਹੈ ਕਿ ਮੈਂ ਬਾਹਰ ਚਲੇ ਜਾਵਾਂ, ਲੇਕਿਨ ਤੁਹਾਡੀ ਉਮਰ ਇੰਨੀ ਦੇਖਣ ਨੂੰ ਲੱਗਦੀ ਨਹੀਂ, ਲੇਕਿਨ ਤੁਹਾਨੂੰ ਕਿੱਦਾਂ ਇਹ ਲੱਗਿਆ ਕਿ ਤੁਸੀਂ ਇੱਕ ਬਾਰ੍ਹਵੀਂ ਪਾਸ ਬੱਚਾ ਕਹਿੰਦਾ ਕਿ ਮੈਂ ਬਾਹਰ ਨੂੰ ਚਲਾ ਜਾਵਾਂ, ਤੁਹਾਨੂੰ
ਬਿਲਕੁਲ ਜੀ, ਬਿਲਕੁਲ। ਸਰ ਮੈਂ ਵੀ ਸਰ ਮੈਂ ਵੀ ਉਸੀ ਚੀਜ਼ ਦਾ ਸ਼ਿਕਾਰ ਸੀਗਾ। ਮੈਂ ਵੀ ਬਾਹਰ ਜਾਣਾ ਸੀਗਾ ਆਫਟਰ ਇੰਜੀਨੀਅਰਿੰਗ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਮੈਂ ਬਾਹਰ ਜਾਣਾ ਅਤੇ ਮੈਂ ਇਹ ਕੀ ਕਹਿੰਦੇ ਆ ਵੀ ਆਪਣਾ ਉਰੇ ਹੈ ਨਹੀਂ, ਜਨਰੇਟਰ ਦਾ ਸੀਜ਼ਨਲ ਕੰਮ ਹੁੰਦਾ ਸੀ ਸਾਡਾ, ਜਨਰੇਟਰ ਦਾ ਵੀ ਕੰਮ ਹੈ। ਅਤੇ ਅਸੀਂ ਮੈਂ ਸੋਚਦਾ ਸੀਗਾ ਕਿ ਮੇਰੇ ਜਿਹੜੇ ਯਾਰ ਮਿੱਤਰ ਨੇ ਸਾਰੇ ਬਾਹਰ ਜਾ ਰਹੇ ਸੀਗੇ ਅਤੇ ਮੈਂ ਚਾਹੁੰਦਾ ਸੀ ਜੇ ਮੈਂ ਉਰੇ ਰਹੂੰਗਾ ਤਾਂ ਮੈਂ ਕੁਛ ਦੁਨੀਆ ਤੋਂ ਅਲੱਗ ਕਰਨਾ, ਜੋ ਕਿ ਕੋਈ ਹੋਰ ਨਹੀਂ ਕਰ ਰਿਹਾ। ਆਪਣੇ ਯੁਵਾ 'ਚ ਜਿਹੜੇ ਲੋਕ ਬੇਰੁਜ਼ਗਾਰ ਆ, ਉਹਨਾਂ ਨੂੰ ਰੋਜ਼ਗਾਰ ਦੇਣ ਲਈ ਮੈਂ ਕੋਸ਼ਿਸ਼ ਕਰਦਾ ਸੀਗਾ ਕਿ ਮੈਂ ਕੋਈ ਇਹੋ ਜਿਹੀ ਆਈਟਮ ਬਣਾਵਾਂ ਕਿ ਮੇਰੀ ਉਹਦੀ ਡਿਮਾਂਡ ਜ਼ਿਆਦਾ ਹੋਵੇ। ਜੇ ਭਾਅ ਜੀ ਅੱਜ ਕੱਲ੍ਹ ਅੱਜ ਕੱਲ੍ਹ ਜੋ ਮੇਰਾ ਦੌਰ ਚੱਲ ਰਿਹਾ, ਮੇਰਾ ਬਾਹਰ ਤੋਂ ਵੀ ਬਹੁਤ ਵਧੀਆ। ਮੈਂ ਇਸ ਟਾਈਮ ਇੰਨੀਆਂ ਮਸ਼ੀਨਾਂ ਬਣਾ ਰਿਹਾ ਕਿ ਮੇਰੇ ਕੋਲ ਡਿਮਾਂਡ ਨਹੀਂ ਪੂਰੀ ਹੁੰਦੀ। ਹਰੇਕ ਆਲ ਓਵਰ ਇੰਡੀਆ ਗਊਸ਼ਾਲਾ ਦੀ ਡਿਮਾਂਡ ਹੈ ਕਿ ਮੈਂ ਮਤਲਬ ਅੱਜ ਵੀ ਮੈਨੂੰ ਕੋਈ ਕਹੇ, ਮੈਂ ਮਸ਼ੀਨਾਂ ਬੁੱਕ ਕਰਦਾ ਅਤੇ ਪਹਿਲਾਂ ਬੁੱਕ ਕਰਦਾ, ਇੱਕ ਹਫ਼ਤੇ ਦੀ ਬੁਕਿੰਗ ਲੈਂਦਾ, ਫਿਰ ਮੈਂ ਮਸ਼ੀਨ ਦਿੰਦਾ ਉਹਨਾਂ ਨੂੰ।
ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਕਿ ਇੱਕ ਮਸ਼ੀਨ ਬਣਾਉਣ ਨੂੰ?
ਸਰ ਹਫ਼ਤੇ 'ਚ ਸਾਡੀ ਸੱਤ ਮਸ਼ੀਨਾਂ ਬਣਦੀਆਂ ਨੇ ਗੋਬਰ ਤੋਂ ਲੱਕੜੀ ਵਾਲੀ। ਹਫ਼ਤੇ 'ਚ ਸਾਡੀ ਦੋ ਮਸ਼ੀਨਾਂ ਬਣਦੀਆਂ ਕਾਊਡੰਗ ਡੀਵਾਟਰਿੰਗ ਵਾਲੀ, ਜਿਹੜੀ ਗੋਬਰ ਨੂੰ ਡਰਾਈ ਕਰਦੀ ਹੈ। ਇਹਦੇ 'ਚ ਥੋੜ੍ਹਾ ਪ੍ਰੋਸੀਜਰ ਇਹਦਾ ਥੋੜ੍ਹਾ ਲੰਬਾ ਹੈ ਅਤੇ ਇਹਦੀ ਡਿਮਾਂਡ ਜ਼ਿਆਦਾ ਵੱਡੇ ਵੱਡੇ ਪਲਾਂਟਸ ਆਉਂਦੀ ਹੈ, ਤਾਂ ਸਾਨੂੰ ਇਹਦੀ ਥੋੜ੍ਹੀ ਜਿਹੀ ਇਹਦੀ ਕੋਸਟਿੰਗ ਵਗੈਰਾ, ਪ੍ਰੋਡਕਸ਼ਨ ਵਗੈਰਾ ਬੜੀ ਇੱਕ ਸਿਸਟਮੈਟਿਕ ਤਰੀਕੇ ਨਾਲ ਬਣਾਉਣੀ ਪੈਂਦੀ ਹੈ ਕਿ ਸਾਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਇਹਨੂੰ ਬਣਾਉਣ।
ਇਸ 'ਚ ਤਾਜ਼ਾ ਗੋਬਰ ਦੀ ਹੀ ਇਹ ਜਿਹੜੀ ਲੱਕੜ ਬਣ ਜਾਂਦੀ ਹੈ ਜਾਂ ਕੁਛ ਇਹਨੂੰ ਟਾਈਮ ਪੀਰੀਅਡ ਹੁੰਦਾ ਇਹਦਾ ਕੁਛ ਰੱਖਣ ਦਾ?
ਸਾਨੂੰ ਚਾਰ ਤੋਂ ਪੰਜ ਦਿਨ ਬਾਅਦ ਗੋਬਰ ਯੂਜ਼ ਕਰਨਾ ਚਾਹੀਦਾ ਫॉर ਬੈਟਰ ਫਿਨਿਸ਼ਿੰਗ, ਕਿਉਂਕਿ ਚਾਰ ਤੋਂ ਪੰਜ ਦਿਨ ਪੁਰਾਣਾ ਗੋਬਰ ਹੋਏਗਾ, ਉਹਦੇ 'ਚ ਉਹਦੀ ਹਾਰਡਨੈਸ ਵੱਧ ਜੂਗੀ, ਟਾਈਟ ਹੋ ਜਾਊਗਾ ਗੋਬਰ ਅਤੇ ਉਹਦੀ ਸ਼ੇਪ ਬਣਨ 'ਚ ਬਹੁਤ ਵਧੀਆ ਫਿਨਿਸ਼ਿੰਗ ਆਊਗੀ। ਜੇ ਤੁਸੀਂ ਤਾਜ਼ਾ ਪਾ ਦੋਗੇ, ਤਾਜ਼ੇ 'ਚ ਇਹ ਪ੍ਰੋਬਲਮ ਆਊਗੀ ਕਿ ਉਹਨੂੰ ਬਾਅਦ 'ਚੋਂ ਸੁੱਕਣ 'ਚ ਪ੍ਰੋਬਲਮ ਬਹੁਤ ਹੈ।
ਵੈਸੇ ਤੁਸੀਂ ਇਸ ਮਸ਼ੀਨ ਦਾ ਨਾਮ ਕੀ ਰੱਖਿਆ?
ਇਹਦਾ ਨਾਮ ਹੈ ਜੀ ਕਾਊਡੰਗ ਡੀਵਾਟਰਿੰਗ ਮਸ਼ੀਨ, ਜਿਹੜੀ ਡਰਾਈ ਕਰਦੀ ਹੈ, ਅਤੇ ਜਿਹੜੀ ਗੋਬਰ ਤੋਂ ਲੱਕੜੀ ਬਣਦੀ ਹੈ ਉਹਦਾ ਨਾਮ ਹੈ ਕਾਊਡੰਗ ਲੌਗ ਮੇਕਿੰਗ ਮਸ਼ੀਨ।
ਇਹ ਵੈਸੇ ਅਗਰ ਇਸ ਦਾ ਸਿਰਫ ਗੋਬਰ 'ਚ ਯੂਜ਼ ਆ ਰਹੀ ਹੈ ਜਾਂ ਕਿਤੇ ਹੋਰ ਵੀ ਇਹ ਯੂਜ਼ ਆ ਸਕਦੀ ਹੈ?
ਜਿਹੜੀ ਕਾਊਡੰਗ ਡੀਵਾਟਰਿੰਗ ਮਸ਼ੀਨ ਹੈ, ਇਹ ਪੇਪਰ ਪਲਪ ਇੰਡਸਟਰੀ 'ਚ ਯੂਜ਼ ਆਉਂਦੀ ਹੈ, ਪੇਪਰ ਦਾ ਜਿਹੜਾ ਸਲੱਜ ਹੁੰਦੀ ਹੈ ਉਹਨੂੰ ਡੀਵਾਟਰ ਕਰਨ ਵਾਸਤੇ। ਇਹ ਬਾਕੀ ਆਪਣੇ ਗੋਬਰ 'ਚ ਤਾਂ ਆਉਂਦੀ ਹੈ, ਪੋਲਟਰੀ ਫਾਰਮ 'ਚ ਬਹੁਤ ਯੂਜ਼ ਆਉਂਦੀ ਹੈ। ਜਿਹੜੀ ਇਹਦੀ ਪਾਉ- ਜਿਵੇਂ ਅਸੀਂ ਗੋਬਰ ਨੂੰ ਡਰਾਈ ਕਰ ਰਹੇ ਹਾਂ, ਐਵੇਂ ਪੋਲਟਰੀ ਵਾਲੇ ਵੀ ਲੈਂਦੇ ਨੇ ਸਾਡੇ ਤੋਂ ਮਸ਼ੀਨ। ਇਹਦੀ ਜਿਹੜਾ ਚੂਰਾ ਨਿਕਲੂਗਾ, ਉਹਦੀ ਖਾਦ ਬਣਾ ਕੇ ਉਹ ਮਸ਼ਰੂਮ ਦੀ ਖੇਤੀ 'ਚ ਵਿਕਦਾ।
ਅੱਛਾ, ਤੇ ਹੋਰ ਵੀ ਕੁਝ ਇੱਕ ਮਸ਼ੀਨ ਕੋਈ ਹੋਰ ਬਣਾਈ ਜਾ ਰਹੀ ਹੈ ਤੁਹਾਡੇ ਵੱਲੋਂ ਕਿ ਸਿਰਫ ਇੱਥੇ ਤੱਕ ਹੀ ਹਲੇ ਇਹੀ ਪਲਾਨ ਹੈ, ਕੁਝ ਅਗਲਾ ਪਲਾਨ?
ਹਾਂਜੀ ਸਰ, ਦੇਖੋ ਅਸੀਂ ਹਜੇ ਤੱਕ ਤਾਂ ਗੋਬਰ ਤੋਂ ਲੱਕੜੀ ਵਾਲੀ, ਗੋਬਰ ਤੋਂ ਡੀਵਾਟਰਿੰਗ ਜਿਹੜੀ ਕਰਦੇ ਹਾਂ, ਡਰਾਈ ਕਰਨ ਵਾਲੀ, ਇਹਦੀ ਡਿਮਾਂਡ ਹੀ ਨਹੀਂ ਸਾਨੂੰ ਪੂਰੀ ਹੁੰਦੀ, ਸਾਡੇ ਨੂੰ ਹੋਰ ਕਿਤੇ ਜਾਣ ਦਾ ਮੌਕਾ ਹੀ ਨਹੀਂ ਮਿਲਦਾ। ਵੈਸੇ ਮੈਂ ਜਨਰੇਟਰਸ ਬਣਾਉਂਦਾ, ਜਨਰੇਟਰਸ ਇੱਕ ਐਸਾ ਬਣਾਉਂਦਾ, ਮੇਰਾ ਪੰਜਾਬ 'ਚ ਬਹੁਤ ਮਸ਼ਹੂਰ ਜਨਰੇਟਰ ਹੈ, ਟਰੈਕਟਰ ਆਪਰੇਟਡ ਜਨਰੇਟਰ ਹੈ, ਪੀ ਟੀ ਓ ਜਨਰੇਟਰ।
ਦੁਨੀਆ ਦਾ ਸਭ ਤੋਂ ਘੱਟ ਤੇਲ ਖਾਣ ਵਾਲਾ ਜਨਰੇਟਰ ਆਪਣਾ ਹੈ। ਮਤਲਬ ਕਿ ਤੁਸੀਂ ਭਾਵੇਂ ਜਨਰੇਟਰ ਕਿਸੇ ਵੀ ਕੰਪਨੀ ਦਾ ਲਾ ਲਓ, ਉਹਦੇ ਬਰਾਬਰ ਲਾਉਂਗੇ, ਮੇਰਾ ਸਭ ਤੋਂ ਘੱਟ ਤੇਲ ਖਾਊਗਾ। ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਕਦੀ ਬਹੁਤ ਵਧੀਆ ਤਰੀਕੇ ਨਾਲ ਦਊਂਗਾ ਕਿ ਅਸੀਂ ਉਹਨੂੰ ਦਿਖਾਵਾਂਗੇ ਵੀ ਤੁਹਾਨੂੰ ਜਨਰੇਟਰ ਕਿਸ ਟਾਈਪ ਦਾ ਜਨਰੇਟਰ ਬਣਾਉਂਦੇ ਹਾਂ।
ਮਤਲਬ ਹਾਲਾਂਕਿ ਤੁਹਾਡਾ ਉਹਦੇ ਉੱਪਰ ਕੰਮ ਚੱਲ ਰਿਹਾ ਹਾਲੇ
ਕੰਮ ਚੱਲ ਰਿਹਾ ਸਰ, ਬਿਲਕੁਲ ਚੱਲ ਰਿਹਾ ਤੇ ਪਰ ਬਹੁਤ ਸਕਸੈਸਫੁਲ ਜਨਰੇਟਰ ਹੈ, ਕੋਈ ਦਿੱਕਤ ਨਹੀਂ ਆ ਰਹੀ।
ਇੱਕ ਨਵਾਂ ਯੂਥ ਜਿਹੜਾ ਕਿ ਹੈਗਾ ਅੱਜ ਦੇ ਟਾਈਮ 'ਚ ਨਸ਼ਿਆਂ 'ਚ ਜਾ ਰਿਹਾ ਹੈ ਜਾਂ ਕਿਸੇ ਹੋਰ ਪਾਸੇ ਜਾ ਰਿਹਾ, ਉਹੋ ਜਿਹੇ ਯੂਥ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਉਹ ਜੇ ਯੂਥ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਜੀ ਜ਼ਿੰਦਗੀ ਇੱਕੋ ਹੀ ਹੈ, ਆਪਣਾ ਵਧੀਆ ਕੰਮ 'ਤੇ ਕੰਮ ਕਰੋ। ਵੇਸਟ ਮਟੀ ਇਹ ਮੈਂ ਬੇਸਿਕਲੀ ਦੇਖੋ ਗੋਬਰ ਦੀ ਆਪਣੇ ਪੰਜਾਬ 'ਚ ਕਮੀ ਨਹੀਂ ਹੈ। ਮੈਂ ਯੁਵਾ ਨੂੰ ਇਹੀ ਕਹਿਣਾ ਚਾਹੂੰਗਾ ਵੀ ਤੁਸੀਂ ਆਪਣਾ ਇੱਕ ਟਾਈਮ ਸੋਚ ਕੇ, ਜਿਹੜੇ ਆਪਣੇ ਫਾਰਮਰਸ ਲੋਕ ਹੈ, ਜਿਹੜੇ ਡਾਇਰੀ ਵਾਲੇ ਨੇ, ਆਪਣਾ ਇੱਕ ਟਾਈਮ ਸੋਚ ਕੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਜਾਂ ਉਹਨਾਂ ਨੂੰ ਬੇਰੁਜ਼ਗਾਰ ਰੱਖਣ ਦੀ ਬਜਾਏ ਇਹ ਮਸ਼ੀਨਾਂ ਲਾ ਕੇ ਦਿਓ ਅਤੇ ਉਹ ਬਹੁਤ ਵਧੀਆ ਕਮਾਈ ਕਰ ਸਕਦੇ ਆ ਇਸ ਚੀਜ਼ ਨਾਲ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਆ ਸੀਗੇ ਸਾਡੇ ਨਾਲ ਕਾਰਤਿਕ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਅਗਰ ਇਰਾਦੇ ਨੇਕ ਹੋਣ ਤੇ ਮੰਜ਼ਿਲਾਂ ਮਿਲਦੀਆਂ ਹੀ ਮਿਲਦੀਆਂ ਨੇ, ਤੇ ਅਗਰ ਉਹ ਬਾਹਰ ਜਾ ਕੇ ਇੰਨਾ ਕੁ ਟਾਈਮ ਲਾਉਂਦੇ, ਉਹਨਾਂ ਨੇ ਉਹੀ ਇੰਡੀਆ 'ਚ ਟਾਈਮ ਲਾ ਕੇ ਇਹੋ ਜਿਹੀ ਮਸ਼ੀਨ ਬਣਾ ਕੇ ਜਿਹੜਾ ਕਿ ਉਹਨੂੰ ਟਾਈਮ ਦਿੱਤਾ। ਪਟਿਆਲਾ ਤੋਂ Prime Uday ਲਈ ਦਮਨਪ੍ਰੀਤ ਸਿੰਘ ਦੀ ਰਿਪੋਰਟ।